ਖਾਲਸਾ
ਕੀ ਫਤਿਹ।
ਜੇ ਖਾਲਸੇ ਨੇ ਦੂਰੋਂ ਖਾਲਸਾ ਤੇ ਖਾਲਸਾ ਦਰਸ਼ਨ ਹੁੰਦੇ, ਉਹ ਕਹਿੰਦੇ ਅਕਾਲ, ਉਹ ਵੀ ਖਾਲਸਾ ਕਹਿੰਦਾ ਅਕਾਲ। ਦੋਨੇ ਜਦੋਂ ਨੇੜੇ ਆ ਗਏ, ਫਿਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫੇਰ ਫਤਿਹ ਕਹਿਣੀ ਹੈ। ਜਦੋਂ ਘਾਲ ਤੋਂ ਪਤਾ ਲੱਗਾ, ਘਾਲ ਤੋਂ ਪਤਾ ਲੱਗਾ ਵੀ ਇਹਨੇ ਦਸਵੇਂ ਪਾਤਸ਼ਾਹ ਦੀ ਸੇਵਾ ਕਰੀ ਹੈ ਘੋੜਿਆਂ ਦੀ ਕਿ ਨਹੀਂ ਕਰੀ। ਹਾਂ। ਉੱਥੋਂ ਪਤਾ ਨਹੀਂ ਲੱਗਦਾ, ਫਿਰ ਉਹਨੂੰ ਘਾਲ ਨਹੀਂ ਮੋੜਨਾ ਆਉਂਦਾ। ਬਿਲਕੁਲ। ਫਿਰ ਸਾਡਾ ਸਿੰਘ ਕਹਿੰਦਾ ਵੀ ਕੱਚਾ ਪਿੱਲਾ ਹੈ। ਹਾਂ। ਉਹਨੂੰ ਫਿਰ ਕੱਚਾ ਪਿੱਲਾ ਕਹਿੰਦਾ। ਸਿੰਘ ਆਪਦੇ ਬੋਲੇ ਵੀ ਜਾਣਦਾ ਹੋਵੇ, ਹਾਂ। ਸਿੰਘ ਬਾਣਾ ਵੀ ਜਾਣਦਾ ਹੋਵੇ, ਸਹਿਣ ਵੀ ਜਾਣਦਾ ਹੋਵੇ, ਹਾਂ। ਤੇ ਲਾਉਣ ਵੀ ਜਾਣਦਾ ਹੋਵੇ। ਤੇ ਇਹੋ ਜਿਹਾ ਹੋਵੇ। ਖਾਲਸਾ ਮਹਾਰਾਜ ਨੇ ਸਾਜਾ, ਕੋਈ ਇਹ ਨਹੀਂ ਵੀ ਢਿੱਡ ਵਧਾ ਕੇ ਜਾਂ ਪੈਸੇ ਮਗਰ ਜਾਂ ਕੋਠੀਆਂ ਮਗਰ ਸੜਕ 'ਤੇ ਕੱਟ ਕੇ ਟੁੰਬੀ ਖਾਲਸਾ ਕਹਾ ਜੇ ਨਾ, ਉਹਦੀ ਗਾਹਾਂ ਪਦਮਗਤ ਪੈਂਦੀ ਹੈ। ਆਹ। ਪਦਮਗਤ ਫੇਰ ਪੈਂਦੀ ਹੈ ਸੜਕ 'ਤੇ। ਹੁਣ ਕੱਢ ਗਿਆ ਕਲਯੁਗ ਦੇ ਵਿੱਚ ਨਾਮ ਤੇਰਾ ਜਾ ਗਿਆ, ਸੜਕੜੇ 'ਚ ਪੂੰਜੀ ਕੱਢ ਗਿਆ।
ਸੱਚੀ ਗੱਲ ਆ।
ਨਾਮਦੇਵ ਦੀ ਲਾਲ ਸਾਰੇ ਲਵੇ ਲਵੇ ਵਾਲਿਆਂ ਨੇ ਕਹਿੰਦੇ ਮਚਾ ਦਿਓ, ਨਾਮ ਨਾ ਜਪ ਜੇ ਇਹ। ਹਾਂ। ਉਹਦਾ ਫਿਰ ਪਰਮਾਤਮਾ ਹੁੰਦਾ, ਨਾਮ ਜਪਣ ਨਹੀਂ ਦਿੰਦੇ। ਹਾਂ। ਨਾਮ ਦੇ ਵਿੱਚ ਬਾਹਲੀਆਂ ਦਿੱਕਤਾਂ ਪੈਂਦੀਆਂ, ਸਾਡੇ ਤਾਂ ਪਈਆਂ ਦਿੱਕਤਾਂ, ਸਾਡੇ ਤਾਂ ਬਹੁਤ ਦਿੱਕਤਾਂ ਪਈਆਂ, ਪਰ ਅਸੀਂ ਗੁਰੂ ਕੰਨੀਓਂ ਸੱਚੇ ਹਾਂ, ਨਾ ਦਰਗਾਹ ਲਈ ਹੈ। ਜਿੱਦਣ ਦੇ ਘਰ ਛੱਡਿਆ, 82 81 ਦਾ ਅੰਮ੍ਰਿਤ ਛਕਿਆ, ਬਾਬਾ ਜਰਨੈਲ ਸਿੰਘ ਤੋਂ ਉਦੋਂ ਦਾ ਅੰਮ੍ਰਿਤਧਾਰੀ ਆਂ, ਉਹਨਾਂ ਟਾਈਮਾਂ ਦਾ। ਤੇ ਸੱਚ ਤੇ ਉਦੋਂ ਵੀ ਰਹੇ ਆ, ਉਹਨਾਂ ਦੇ ਵੀ ਲੁੱਟ ਮਾਰ ਨਹੀਂ ਅਸੀਂ ਕਰੀ, ਹੁਣ ਵੀ ਨਹੀਂ ਕਰੀ ਲੁੱਟ ਮਾਰ ਅਸੀਂ। ਇਹੋ ਜਿਹੇ ਗੁਰੂ ਦੀ ਫੌਜ ਦਿੱਲੀ ਜਿੱਤੀ ਹੈ ਸਾਡੀ। ਜਿਆਦਾ ਬੰਦਾ ਸਿੰਘ ਬਹਾਦਰ ਚੜ੍ਹਿਆ ਸੀ ਘੋੜੇ ਲੈ ਕੇ ਦਿੱਲੀ ਦੇ ਵਿੱਚ, ਲਾਲ ਕਿਲ੍ਹੇ ਦੇ ਵਿੱਚ, ਜਾਂ ਬੁੱਢੇ ਲਾਲ ਕੰਨੀਓਂ ਬਾਬਾ ਮਾਹਨ ਸਿੰਘ ਤੇ ਬਾਬਾ ਢੱਡਾ ਸਿੰਘ ਨਗਾਰਚੀ, ਜਾਂ ਨਗਾਰਚੀ ਆਪਾਂ ਕਿਸਾਨਾਂ ਦੇ ਨਾਲ, ਕਿਰਤ ਦੇ ਨਾਲ, ਫਿਰ ਅਸੀਂ ਉਹਨਾਂ ਦੀ ਮਦਦ ਕਰੀ ਵੀ ਪੰਥ ਖਾਲਸਾ ਜਾਊਗਾ। ਗਏ ਆ, ਜਿਹੜੇ ਝੂਠੇ ਦਾ ਉਹ ਗਏ ਨਹੀਂ, ਨਾ ਜਾਣ, ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਪਰ ਉਹ ਸ਼ਰਮ ਖਾ ਕੇ ਆਪ ਹੀ ਦੇਖਣਾ ਚਾਹੀਦਾ ਵੀ ਆਪਾਂ ਪੈਸੇ ਮਗਰ ਕੀ ਲੱਗਣਾ। ਪੈਸਾ ਕਿਸੇ ਦੇ ਮਗਰ ਗਿਆ ਹੀ ਨਹੀਂ, ਨਾ ਜਾਇਦਾਦ, ਨਾ ਕੋਠੀ, ਨਾ ਛੋਟੀ।
ਸੱਚੀ ਗੱਲ ਹੈ।
ਕੋਈ ਗਿਆ ਹੀ ਨਹੀਂ, ਉਹ ਤਾਂ ਕੀ ਗਾਹਕ ਹੋਣਾ।
ਸੱਚੀ ਗੱਲ
ਕੀ ਉਹੋ ਜਿਹਾ ਢਿੱਡ ਰੱਖੇ ਜਿਹੜਾ ਛਾਲਾਂ ਹੀ ਮਾਰਦਾ ਫਿਰ। ਕੀ ਬਾਹਲਾ ਖਾ ਕੇ ਕੀ ਕਰ ਲੂਗਾ? ਨਾ ਮੋਟਾ ਰਿਹਾ, ਨਾ ਪਤਲਾ ਰਿਹਾ, ਨਾ ਦਿਨ ਆ, ਨਾ ਰਾਤ ਹੈ। ਜਿਹੇ ਜਿਹੇ ਮਹਾਰਾਜ ਸਾਜਾ ਕਾਠੀਆਂ ਤੇ ਬੰਨ੍ਹਿਆ, ਅੱਜ ਵੀ ਘੋੜੇ ਤੇ ਚੜ੍ਹ ਕੇ ਆਇਆ।
ਓ ਜੀ ਬਾਈ।
ਘੋੜਾ, ਘੋੜ ਸਵਾਰ ਆ, ਘੋੜੇ ਤੇ ਚੜ੍ਹ ਕੇ ਆਇਆ। ਚਾਰ ਘੋੜੇ ਲੈ ਆਂ ਦਵਲ ਕੇ ਹਜੇ ਵੀ। ਗੁਰੂ ਦੇ ਹੁਕਮ ਹੋਵੇ, ਗੁਰੂ ਦੀ ਸੇਵਾ ਕਰੀ ਹੋਵੇ, ਸਰਬ ਬਾਟੇ, ਦੇਗਾਂ ਛੇਗਾਂ ਬਦਾਮਾਂ ਦੇ ਖਜ਼ਾਨੇ ਆ ਪਾਤਸ਼ਾਹ ਕੰਨੀਓਂ ਭਰੇ ਆ।
ਵਾਹਿਗੁਰੂ। ਓ ਵੈਰੀ ਗੁੱਡ।
ਸੰਤੋਖ ਨਾਲ ਸਭ ਕੁਝ ਮਿਲਦਾ ਹੈ। ਕਹੇ ਮਰੇ ਨਿਰਾਸ਼ਾ, ਜੀਵੇ ਆਸਾ। ਸਾਨੂੰ ਗੁਰੂ ਤੇ ਆਸ ਹੈ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਅੱਜ ਨਗਰ ਕੀਰਤਨ 'ਚ ਵੀ ਆ ਰਹੇ ਹਾਂ, ਹਾਜ਼ਰ ਹਾਂ। ਪਹਿਲਾਂ ਵੀ ਨਗਰ ਕੀਰਤਨਾਂ ਦੇ ਹਾਜ਼ਰੀਆਂ ਬਹੁਤ ਭਰਦੇ ਆ। ਦਿਖਾਉਣੇ ਆ, ਕੈਨੇਡਾ, ਅਮਰੀਕਾ ਦਾ ਕੋਈ ਖਿਡਾਰੀ, ਕੋਈ ਦੁਨੀਆ ਦਾ ਕੋਈ ਖਿਡਾਰੀ ਆ ਜਾਵੇ, ਕੱਸ ਕੇ ਉਮਰ ਦੇ ਹਿਸਾਬ ਨਾਲ ਕੋਈ ਆ ਜਾਵੇ। ਜਿਵੇਂ ਕੋਈ ਘੋੜੇ ਤੇ ਕੀ ਕਦਾਰ, ਖਾਲਸਾ ਕੰਨੀਓਂ ਕੋਈ ਘਾਟ ਨਹੀਂ। ਖਾਲਸਾ ਤਿਆਰ ਬਰ ਤਿਆਰ ਹੈ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।